ਸਮੈਕ ਇੱਥੇ ਤੁਸੀਂ ਲੈ ਕੇ ਆਏ, ਤੁਹਾਡਾ ਪਰਿਵਾਰ ਲੈ ਕੇ ਆਇਆ, ਤੁਹਾਡੇ ਫਾਦਰ ਸਾਹਿਬ।
ਜਿਹੜਾ ਕਾਂਗਰਸੀ ਉਮੀਦਵਾਰ ਆ Karanburj, ਉਹਦਾ ਪਿਓ ਸਾਰੀ ਉਮਰ ਨਸ਼ੇ 'ਚ ਹੀ ਰਿਹਾ।
Virsa singh valtoha, ਜਿਹਨੂੰ ਸਿੱਖ ਪੰਥ ਚੋਂ ਛਾਂਗਿਆ ਗਿਆ, ਕੱਢਿਆ ਹੋਇਆ ਹੈ।
mandeep singh ਖੜੇ ਨੇ।
ਕਰਨੀ ਤੁਸੀਂ ਰਾਜਨੀਤੀ, ਆਪਾਂ ਕਿਉਂ ਆੜ ਲੈਂਦੇ ਹਾਂ ਪੰਥ ਦੀ ਜਾਂ ਗੁਰੂ ਗ੍ਰੰਥ ਸਾਹਿਬ?
ਪਰ ਬੁਰਜ ਸਾਹਿਬ, ਉਹ congress ਤੇ ਸਵਾਲ ਚੁੱਕ ਦਿੰਦੇ ਨੇ, ਉਹ ਕਹਿੰਦੇ 1984 ਦੇ ਵਿੱਚ congress ਨੇ ਦਰਬਾਰ ਸਾਹਿਬ ਤੇ ਫੌਜ ਚੜਾਈ।
ਇਹ ਕਿੱਥੇ ਦਾ ਲਾਅ ਹੈਗਾ? ਕਿਸੇ ਨੇ ਕੋਈ ਗਲਤ ਕੰਮ ਕੀਤਾ, ਉਹਦੇ ਪੋਤਰਿਆਂ ਤੱਕ ਉਹਨੂੰ ਸਜ਼ਾ ਮਿਲਣੀ ਚਾਹੀਦੀ।
Aam aadmi party ਬੁਰਜ ਸਾਹਿਬ ਇਹ ਕਹਿ ਰਹੀ ਹੈ ਤੁਸੀਂ ਮਾਹੌਲ ਖਰਾਬ ਕੀਤਾ, ਜਿਹੜੇ ਮਾਹੌਲ ਦੀ ਤੁਸੀਂ ਗੱਲ ਕਰ ਰਹੇ ਹੋ, ਕਹਿੰਦੇ ਗੈਂਗਸਟਰ ਤੁਹਾਡੇ ਰਾਜ ਦੇ ਵਿੱਚ ਆਏ।
ਸਾਡੇ ਸਮੇਂ ਜਦੋਂ ਗੈਂਗਸਟਰਿਜ਼ਮ ਸੀਗਾ, ਅਸੀਂ ਨੱਥ ਪਾਈ ਹੈ। ਗੈਂਗਸਟਰ ਭੁੱਲਰ ਸੀਗਾ, ਉਹਦਾ ਐਨਕਾਊਂਟਰ congress ਦੇ ਸਮੇਂ ਹੋਇਆ ਸੀ। ਗਾਉਂਡਰ ਦਾ ਐਨਕਾਊਂਟਰ congress ਸਮੇਂ ਹੋਇਆ ਸੀ। ਆਮ ਆਦਮੀ ਜਿੱਦਣ ਦੀ ਸਰਕਾਰ ਆਈ ਹੈ, ਕੋਈ ਐਸਾ ਦਿਨ ਨਹੀਂ ਸਾਡੇ ਇੱਥੇ ਜਾਂਦਾ ਤਰਨਤਾਰਨ ਜਿੱਦਣ ਗੋਲੀ ਨਾ ਚੱਲਦੀ ਹੋਵੇ।
ਗੌਂਡਰ ਤੇ ਭੁੱਲਰ ਦੀ ਤੁਸੀਂ ਗੱਲ ਕਹੀ, ਉਸ ਦੇ ਉੱਪਰ ਸਵਾਲ ਵੀ ਉਹਨਾਂ ਦੇ ਪਰਿਵਾਰਾਂ ਨੇ ਚੁੱਕੇ ਨਾ ਵੀ ਉਸ ਵੇਲੇ ਜਿਹੜੀਆਂ ਸਰਕਾਰਾਂ ਸੀ ਉਹਨਾਂ ਨੇ ਉਸ ਤਰ੍ਹਾਂ ਦਾ ਮਾਹੌਲ ਨੌਜਵਾਨਾਂ ਨੂੰ ਦਿੱਤਾ, ਨੌਕਰੀਆਂ ਨਹੀਂ ਦਿੱਤੀਆਂ, ਜਿਸ ਤੋਂ ਬਾਅਦ ਜਿਹੜਾ ਸਪੋਰਟਸਮੈਨ ਹੁੰਦਾ ਉਹ ਇਸ ਪਾਸੇ ਨੂੰ ਤੁਰੇ।
ਉਹ ਕੋਈ ਫਿਰੌਤੀ ਕਿਲਿੰਗ ਕਰਦਾ ਤੇ ਉਹ 302 ਦਾ ਪਰਚਾ ਸਣੇ ਫੈਮਿਲੀ ਤੇ ਵੀ ਹੋਊਗਾ, ਤਾਂ ਕਿ ਅਗਲਾ ਉਹ ਵੀ ਜੇ ਬਾਹਰ ਬੈਠਾ ਵੀ ਹੈ, ਉਹ ਵੀ ਜੇ ਇੱਥੇ ਕਿਸੇ ਦੇ ਗੋਲੀ ਚਲਵਾਊਗਾ ਤੇ ਉਹ 100 ਵਾਰੀ ਸੋਚ ਕੇ ਚਲਾਊਗਾ ਕਿ ਮੇਰੇ ਪੇਰੈਂਟਸ ਦੇ ਉੱਤੇ ਨਾਲ ਹੋਊ।
ਇਹ ਨਿਸ਼ਾਨਾ ਤੁਹਾਡਾ ਅੰਮ੍ਰਿਤਪਾਲ ਬਾਠ ਤੇ ਹੈ। ਉਹਦਾ ਸਿਸੋਦੀਆ ਸਾਹਿਬ ਕਹਿੰਦੇ ਮੰਨ ਲਓ ਭਗਵੰਤ ਮਾਨ ਸਾਹਿਬ ਸਾਰੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਲੱਗੇ ਹੋਏ ਨੇ, ਜੇ ਇੱਥੇ ਤੁਸੀਂ ਹੋਰ ਕੈਂਡੀਡੇਟ ਚੁਣ ਲਿਆ ਇੱਥੇ ਨਸ਼ਾ ਰਹਿ ਜਾਣਾ, ਪੰਜਾਬ ਚੋਂ ਖਤਮ ਹੋ ਜਾਣਾ।
ਇਹਨਾਂ ਨੇ ਕਿਹਾ ਸੀਗਾ ਜੇ ਨਸ਼ਾ ਤੇ ਗੁੰਡਾਗਰਦੀ ਖਤਮ ਕਰਨੀ ਹੈ ਤੇ Harmeet Singh ਨੂੰ ਹਰਾ ਦਿਓ, ਤੇ ਹੁਣ ਉਹੀ ਕੈਂਡੀਡੇਟ ਇਹਨਾਂ ਨੂੰ ਸਾਫ਼ ਸੁਥਰਾ ਹੋ ਗਿਆ।
Amritpal singh ਦੇ ਪਿਤਾ ਤੇ ਤੁਸੀਂ ਬੋਲਦੇ ਹੋ ਵੀ ਪਹਿਲਾਂ ਡਿੰਪਾ ਦਾ ਸਾਥ ਦਿੰਦੇ ਰਹੇ ਨੇ, congress ਦੇ ਵਿੱਚ ਰਹੇ ਨੇ, ਵੀ ਹੁਣ ਪੰਥਕ ਬਣੇ ਫਿਰਦੇ ਨੇ।
ਹਾਂਜੀ।
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਚੋਣ ਅਖਾੜਾ ਭਖਿਆ ਹੋਇਆ, ਤਰਨਤਾਰਨ ਜ਼ਿਮਨੀ ਚੋਣ ਸਿਰ ਤੇ ਹੈ ਤੇ ਹਰੇਕ ਪਾਰਟੀ ਜਿਹੜੀ ਹੈ ਚੋਣ ਮੈਦਾਨ ਦੇ ਵਿੱਚ ਉਤਰੀ ਹੋਈ ਹੈ, ਹਰੇਕ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਉਤਰਿਆ ਹੋਇਆ ਹੈ ਤੇ ਲੋਕਾਂ ਦੇ ਵਿੱਚ ਜਾ ਰਿਹਾ। ਸਾਡੇ ਨਾਲ ਨੇ congress ਤੋਂ ਕਰਨਵੀਰ ਸਿੰਘ ਬੁਰਜ। ਬੁਰਜ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖ ਰਹੇ ਹੋ ਮਾਹੌਲ ਕੀ ਹੈ ਇਸ ਵਾਰ?
ਮਾਹੌਲ ਜੀ ਪੂਰਾ ਗਰਮ ਹੈ ਜੀ, ਪੂਰਾ ਭਖਿਆ ਹੋਇਆ ਮਾਹੌਲ ਤਾਂ, ਤੇ ਵਰਕਰਸ ਪੂਰੇ ਜੋਸ਼ 'ਚ ਹੈ।
ਹੂੰ
ਆਪਣੇ ਆਪ ਨੂੰ ਲੱਕੀ ਵੀ ਮੰਨਦਾ ਕਿਉਂਕਿ ਸਾਡੀ ਜਿੰਨੀ ਸੀਨੀਅਰ ਲੀਡਰਸ਼ਿਪ ਹੈਗੀ ਹੈ ਉਹ ਹੋ ਗਏ, ਵਰਕਰਸ ਹੋ ਗਏ, ਅੰਮ੍ਰਿਤਸਰ ਤੋਂ ਕਾਉਂਸਲਰਸ ਹੋ ਗਏ, ਆਲੇ ਦੁਆਲੇ ਤੋਂ ਮੋਗੇ ਤੋਂ ਵੀ
ਹੂੰ ਹੂੰ ਜੀ ਹੂੰ
ਵਰਕਰਸ ਵੀ ਇੱਥੇ ਆਏ ਹੋਏ ਮੇਰੀ ਹੈਲਪ ਕਰਨ ਵਾਸਤੇ। ਸੋ ਮੈਂ ਆਪਣੇ ਆਪ ਨੂੰ ਲੱਕੀ ਮੰਨਦਾ ਕਿ ਮੇਰਾ ਅੱਧਾ ਤੋਂ ਵੱਧ ਭਾਰ ਉਹਨਾਂ ਨੇ ਆਪਣੇ ਮੋਢਿਆਂ ਤੇ ਚੁੱਕਿਆ।
ਹੂੰ ਲੋਕਾਂ ਦੇ ਵਿੱਚ ਜਾਂਦੇ ਹੋ, ਲੋਕ ਭਾਰ ਚੱਕਣ ਨੂੰ ਤਿਆਰ ਨੇ, ਲੋਕ ਕੀ ਕਹਿ ਰਹੇ ਨੇ? ਵਰਕਰਸ ਨੇ ਤਾਂ ਮਤਲਬ congress ਦੇ ਵਰਕਰ ਨੇ, ਉਹਨਾਂ ਨੇ ਆਉਣਾ ਹੀ ਹੈ, ਤੁਹਾਡੇ ਲੀਡਰਸ ਨੇ ਉਹਨਾਂ ਨੇ ਵੀ ਆਉਣਾ ਹੀ ਹੈ, ਲੋਕ ਕੀ ਕਹਿ ਰਹੇ ਨੇ?
ਲੋਕ congress ਨੂੰ ਲਿਆਉਣਾ ਚਾਹੁੰਦੇ,
ਹੂੰ
ਰੀਜ਼ਨ, Aam aadmi party ਨੇ ਜੋ ਵਾਅਦੇ ਕੀਤੇ ਸੀਗੇ, ਉਹਨਾਂ ਤੇ ਉਹ ਖਰੇ ਨਹੀਂ ਉਤਰੇ। ਭਗਵੰਤ ਮਾਨ ਨੇ ਲੋਕਾਂ ਦਾ ਵਿਸ਼ਵਾਸਘਾਤ ਕੀਤਾ। ਸੋ 2017 ਦੇ ਵਿੱਚ ਵੀ ਜਦੋਂ congress ਸੀਗੀ, ਉਦੋਂ ਹੀ ਹਲਕੇ ਦੇ ਕੰਮ ਹੋਏ ਹੋਏ ਆ, ਉਦੋਂ ਦੇ ਹੀ ਹੋਏ ਹੋਏ ਆ। ਉਹੀ ਫੰਡ ਹਾਲੇ ਤੱਕ ਪੰਚਾਇਤੀ ਫੰਡਾਂ 'ਚ ਹਾਲੇ ਵੀ ਪਏ ਹੋਏ ਆ। ਸੋ ਮੇਨ ਤਾਂ ਜੀ ਲੋਕ ਚਾਹੁੰਦੇ ਇੱਕ ਸੇਫ ਮਾਹੌਲ, ਜੋ ਬਹੁਤ ਇੱਥੇ ਵਿਗੜ ਚੁੱਕਿਆ ਜੀ। ਲਾਅ ਐਂਡ ਆਰਡਰ ਦਾ ਬਹੁਤ ਬੁਰਾ ਹਾਲ ਹੈ। ਲੋਕੀ ਤਾਂ ਸਿਰਫ ਇੰਨਾ ਕਹਿੰਦੇ ਆ ਕਿ ਅਸੀਂ ਸੁੱਖ ਦਾ ਸਾਹ ਲੈ ਸਕੀਏ, ਕਾਰੋਬਾਰੀ ਆਪਣਾ ਕਾਰੋਬਾਰ ਕਰ ਸਕੇ, ਹਨਾ, ਬੱਚੇ ਆਰਾਮ ਨਾਲ ਸਕੂਲ ਜਾ ਕੇ ਵਾਪਸ ਆ ਸਕਣ, ਮਾਵਾਂ ਭੈਣਾਂ ਸਾਡੀਆਂ ਸ਼ਾਮ ਨੂੰ ਬਾਹਰ ਸੈਰ ਕਰ ਸਕਣ, ਸਬਜ਼ੀ ਲੈਣ ਜਾ ਸਕਣ। ਇੰਨੀ ਕੁ ਸੇਫਟੀ ਮੰਗਦੇ ਔਰ ਇਹ ਉਹਨਾਂ ਦਾ ਹੱਕ ਹੈ।
ਪਰ Aam aadmi party, ਬੁਰਜ ਸਾਹਿਬ, ਇਹ ਕਹਿ ਰਹੀ ਹੈ 70 ਸਾਲਾਂ ਦੇ ਵਿੱਚ ਕਹਿੰਦੇ congress ਨੇ ਤੇ ਜਿਹੜੇ ਦੂਜੇ ਸੀ ਅਕਾਲੀ, Bjp ਵਾਲੇ, ਤੁਸੀਂ ਮਾਹੌਲ ਖਰਾਬ ਕੀਤਾ। ਜਿਹੜੇ ਮਾਹੌਲ ਦੀ ਤੁਸੀਂ ਗੱਲ ਕਰ ਰਹੇ ਹੋ, ਕਹਿੰਦੇ ਗੈਂਗਸਟਰ ਤੁਹਾਡੇ ਰਾਜ ਦੇ ਵਿੱਚ ਆਏ, ਇਹ ਜਿਹੜਾ ਲਾਅ ਐਂਡ ਆਰਡਰ the issue ਹੁਣ ਤੱਕ ਕਹਿੰਦੇ ਅਸੀਂ ਕਰ ਰਹੇ ਹਾਂ, ਇਹ ਤੁਹਾਡੇ ਰਾਜ ਵੇਲੇ ਦੇ ਬੀਜੇ ਹੋਏ ਕੰਡੇ ਨੇ ਕਹਿੰਦੇ।
ਦੇਖੋ ਜੀ, ਗੈਂਗਸਟਰਿਜ਼ਮ ਸਾਡੇ ਸਮੇਂ ਦਾ ਸ਼ੁਰੂ ਨਹੀਂ ਹੋਇਆ ਹੋਇਆ। ਸਾਡੇ ਸਮੇਂ ਜਦੋਂ ਗੈਂਗਸਟਰਿਜ਼ਮ ਸੀਗਾ, ਅਸੀਂ ਨੱਥ ਪਾਈ ਹੈ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਗੈਂਗਸਟਰ ਭੁੱਲਰ ਸੀਗਾ, ਉਹਦਾ ਐਨਕਾਊਂਟਰ congress ਦੇ ਸਮੇਂ ਹੋਇਆ ਸੀ। ਫਿਰ ਆਪਣਾ ਗਾਉਂਡਰ, ਗਾਉਂਡਰ ਦਾ ਐਨਕਾਊਂਟਰ congress ਸਮੇਂ ਹੋਇਆ ਸੀ। ਅਸੀਂ ਤਾਂ ਜੀ ਨੱਥ ਪਾਈ ਸੀਗੀ ਇਹਨਾਂ ਦੇ ਉੱਤੇ, ਉਹ ਸਾਡੇ ਸਮੇਂ ਇੰਨਾ ਨਹੀਂ ਸੀ, ਪਰ ਇਹ ਆਮ ਆਦਮੀ ਜਿੱਦਣ ਦੀ ਸਰਕਾਰ ਆਈ ਹੈ, ਗੈਂਗਸਟਰਿਜ਼ਮ ਬਹੁਤ ਜ਼ਿਆਦਾ ਵਧਿਆ ਤੇ ਵਧਿਆ ਫੁੱਲਿਆ ਹੈ ਜੀ। ਕੋਈ ਐਸਾ ਦਿਨ ਨਹੀਂ ਸਾਡੇ ਇੱਥੇ ਜਾਂਦਾ Tarn Taran ਜਿੱਦਣ ਗੋਲੀ ਨਾ ਚੱਲਦੀ ਹੋਵੇ ਜੀ, ਗੋਲੀ ਨਾਲ ਪਿਓ ਦਾ ਪੁੱਤ ਜਾਂ ਪੁੱਤ ਦਾ ਪਿਓ ਨਾ ਵਿਚਾਰਾ ਮਰਦਾ ਹੋਵੇ। ਲੁੱਟਾਂ ਖੋਹਾਂ ਬਹੁਤ ਜ਼ਿਆਦੀਆਂ ਹੋ ਚੁੱਕੀਆਂ। ਇਹ ਵੀ ਇੱਕ ਇਨਵੈਸਟੀਗੇਸ਼ਨ ਦਾ ਇਸ਼ੂ ਹੈ ਕਿ ਜਦੋਂ ਦੀ Aam aadmi party ਸਰਕਾਰ ਆਈ ਹੈ, ਜਿੰਨੇ ਵੀ ਇਹ ਸ਼ਰਾਰਤੀ ਅਨਸਰ ਜਾਂ ਗੈਂਗਸਟਰਸ, ਸ਼ੂਟਰਸ ਜਿਹੜੇ ਹੈਗੇ ਇਹਨਾਂ ਦੇ, ਉਹਨਾਂ ਦੇ ਗੋਡਿਆਂ 'ਚ ਹੀ ਗੋਲੀਆਂ ਕਿਉਂ ਵੱਜਦੀਆਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਪਰ ਗੌਂਡਰ ਤੇ ਭੁੱਲਰ ਦੀ ਤੁਸੀਂ ਗੱਲ ਕਹੀ, ਜੈਪਾਲ ਭੁੱਲਰ ਦਾ ਐਨਕਾਊਂਟਰ ਹੋਇਆ, ਤੁਹਾਡੇ ਗੌਂਡਰ ਦਾ ਐਨਕਾਊਂਟਰ ਹੋਇਆ, ਉਸ ਦੇ ਉੱਪਰ ਸਵਾਲ ਵੀ ਉਹਨਾਂ ਦੇ ਪਰਿਵਾਰਾਂ ਨੇ ਚੁੱਕੇ ਨਾ ਵੀ ਉਸ ਵੇਲੇ ਜਿਹੜੀਆਂ ਸਰਕਾਰਾਂ ਸੀ ਉਹਨਾਂ ਨੇ ਉਸ ਤਰ੍ਹਾਂ ਦਾ ਮਾਹੌਲ ਨੌਜਵਾਨਾਂ ਨੂੰ ਦਿੱਤਾ, ਨੌਕਰੀਆਂ ਨਹੀਂ ਦਿੱਤੀਆਂ, ਜਿਸ ਤੋਂ ਬਾਅਦ ਜਿਹੜਾ ਸਪੋਰਟਸਮੈਨ ਹੁੰਦਾ ਉਹ ਇਸ ਪਾਸੇ ਨੂੰ ਤੁਰੇ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਉਹ ਵੀ ਤੁਹਾਡੇ ਤੇ ਆਇਆ, ਤੁਹਾਡੀ ਸਰਕਾਰ ਤੇ ਆਇਆ, ਭਾਵੇਂ ਅਕਾਲੀ ਦਲ ਤੇ ਆਇਆ, ਭਾਵੇਂ congress ਤੇ ਆਇਆ।
ਨਹੀਂ ਜੀ, ਇਹ ਅਕਾਲੀ ਦਲ ਵੇਲੇ, ਉਦੋਂ ਅਕਾਲੀ ਦਲ ਤੇ ਬਲੇਮ ਲੱਗਦਾ ਹੁੰਦਾ ਸੀਗਾ, ਮਜੀਠੀਏ ਹੋਣਾਂ ਤੇ ਸਪੈਸ਼ਲੀ ਖਾਸ ਕਰਕੇ, ਕਿ ਗੈਂਗਸਟਰਸ ਨੂੰ ਪਾਲ ਰਹੇ ਆ, ਇਹਨਾਂ ਦਾ ਸਹਾਰਾ ਲੈਂਦੇ ਆ।
ਹੂੰ ਹੂੰ ਹੂੰ
ਗੱਲ ਤੁਹਾਡੀ ਠੀਕ ਹੈ ਜੀ, ਯੂਥ ਨੂੰ, ਖਾਸ ਕਰ ਸਪੋਰਟਸਮੈਨਸ ਨੂੰ
ਹੂੰ
ਜੌਬਸ ਵਾਲੇ ਬੰਨੇ ਜੌਬਸ ਇਹਨਾਂ ਨੂੰ ਦੇ ਕੋਟੇ ਹੈਗੇ, ਲੇਕਿਨ ਕੁਝ ਯੂਥ ਆਪਣੇ ਗਲਤ ਸੰਗਤੀ 'ਚ ਪੈ ਕੇ, ਹਨਾ, ਪਹਿਲੇ ਚੰਗੇ ਸਪੋਰਟਸਮੈਨ ਹੁੰਦੇ, ਫਿਰ ਗਲਤ ਸੰਗਤ 'ਚ ਪੈ ਕੇ ਤੇ ਫਿਰ ਆਪ ਹੀ ਡਾਇਵਰਟ ਹੁੰਦੇ।
ਜੀ। ਜੀ।
ਨਹੀਂ ਤਾਂ ਕਈ ਸਪੋਰਟਸਮੈਨ ਨੂੰ ਤਾਂ ਜੌਬਸ ਮਿਲਦੀਆਂ ਹੀ ਹੈ, congress ਦੇ ਵਿੱਚ ਮਿਲਦੀਆਂ ਆਈਆਂ।
ਹੂੰ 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 ਜਿਵੇਂ ਸ਼ੇਰਾ ਜੀ, ਜਿਵੇਂ ਸ਼ੇਰਾ ਖੁੱਬਣ ਨੇ, ਸ਼ੇਰਾ ਖੁੱਬਣ ਸੀ, ਉਹਦੇ ਫਾਦਰ ਸਾਹਿਬ ਕਹਿੰਦੇ ਨੇ, ਕਹਿੰਦੇ ਤੁਹਾਡੀ ਸਰਕਾਰ ਸੀ, ਉਹਨਾਂ ਨੂੰ ਜੌਬ ਨਹੀਂ ਮਿਲੀ ਸ਼ੇਰਾ ਖੁੱਬਣ ਨੂੰ, ਉਸ ਕਰਕੇ ਉਹ ਟਰੈਕ ਚੇਂਜ ਹੋ ਗਿਆ ਉਹਨਾਂ ਦਾ।
ਹਾਂਜੀ। ਹੂੰ ਹੂੰ ਸਰ, ਮੈਨੂੰ ਇਹ ਕੋਈ ਸਪੈਸੀਫਿਕ ਕੇਸ ਦਾ ਤਾਂ ਨਹੀਂ ਪਤਾ ਹੁਣ, ਮੇਬੀ ਪਤਾ ਨਹੀਂ ਕੀ ਟੈਸਟ ਨਹੀਂ ਕਲੀਅਰ ਹੋਣਗੇ ਕੀ ਵਾਟਸ ਸਟੋਰੀ ਬਿਹਾਈਂਡ, ਮੈਨੂੰ ਪਤਾ ਨਹੀਂ।
ਹੂੰ ਹੂੰ ਜੀ।
ਮੈਂ ਉਹਦੇ ਤੇ ਕੋਈ ਕਮੈਂਟ ਐਵੇਂ ਕਰ ਦਵਾਂ ਜਿਹੜਾ ਬਾਅਦ ਚ ਸਹੀ ਨਾ ਹੋਵੇ, ਉਹ ਗਲਤ ਗੱਲ ਹੋਊਗੀ।
ਹੂੰ ਜੀ। ਹੂੰ ਤੁਹਾਡੇ ਆਉਣ ਨਾਲ ਇਹ ਗੈਂਗਸਟਰਿਜ਼ਮ ਨੂੰ ਕਿਵੇਂ ਠੱਲ ਪਾਉਂਗੇ ਤੁਸੀਂ?
ਦੇਖੋ ਜੀ, ਗੈਂਗਸਟਰਿਜ਼ਮ ਨੂੰ congress, ਸਾਡੀ ਸੀਨੀਅਰ ਲੀਡਰਸ਼ਿਪ ਵੀ ਵਾਅਦਾ ਕਰ ਰਹੀ ਹੈ ਕਿ congress ਦੀ ਸਰਕਾਰ ਬਣਦਿਆਂ ਹੀ ਇੱਕ ਮਹੀਨੇ ਦੇ ਵਿੱਚ ਵਿੱਚ ਗੈਂਗਸਟਰਿਜ਼ਮ ਨੂੰ ਖਤਮ ਕੀਤਾ ਜਾਊਗਾ।
ਹੂੰ ਕਿਵੇਂ, ਕੀ ਰੋਡ ਮੈਪ ਕੀ ਹੈ ਇੱਕ ਮਹੀਨੇ ਦੇ ਵਿੱਚ? ਮਤਲਬ
ਦੇਖੋ ਜੀ, ਇੱਦਾਂ ਹੈ ਕਿ ਜਿਹੜੇ ਤਾਂ ਬੱਚੇ ਜਿੱਦਾਂ ਗੈਂਗਸਟਰਸ ਕੀ ਜੇਲ੍ਹਾਂ 'ਚ ਬੈਠੇ, ਜਿਹੜੇ ਜੇਲ੍ਹਾਂ 'ਚ ਆਪਰੇਟ ਕਰ ਰਹੇ ਹੈ, ਤਾਂ ਉਹ ਸਰਕਾਰ ਦੀ ਕਸਟਡੀ ਥੱਲੇ, ਕਿਉਂ ਉਹਨਾਂ ਨੂੰ ਉਹਨਾਂ ਕੋਲ ਫੋਨ ਕਿਵੇਂ ਪਹੁੰਚ ਰਹੇ?
ਜੀ। ਹੂੰ ਹੂੰ
ਘੱਟੋ ਘੱਟ ਆਪਾਂ ਇਹ ਤਾਂ ਖੋਹ ਸਕਦੇ ਹਾਂ ਉਹਨਾਂ ਤੋਂ, ਰਾਈਟ?
ਹੂੰ
ਬਾਕੀ ਦੂਸਰੀ ਗੱਲ, ਇੱਕ ਨਵਾਂ ਲਾਅ ਕਹਿੰਦੇ ਆ ਕਿ ਸ਼ਾਇਦ ਲਿਆਇਆ ਜਾਊਗਾ, ਜਿਹੜੇ ਗੈਂਗਸਟਰਸ ਦੀ ਫੈਮਲੀਜ਼ ਗੈਂਗਸਟਰਸ ਤੋਂ ਪੈਸੇ ਲੈ ਰਹੇ ਹੈ ਤੇ ਉਹ ਕੋਈ ਫਿਰੌਤੀ ਕਿਲਿੰਗ ਕਰਦਾ ਤੇ ਉਹ 302 ਦਾ ਪਰਚਾ ਸਣੇ ਫੈਮਿਲੀ ਤੇ ਵੀ ਹੋਊਗਾ, ਤਾਂ ਕਿ ਅਗਲਾ ਉਹ ਵੀ ਜੇ ਬਾਹਰ ਬੈਠਾ ਵੀ ਹੈ, ਉਹ ਵੀ ਜੇ ਇੱਥੇ ਕਿਸੇ ਦੇ ਗੋਲੀ ਚਲਵਾਊਗਾ ਤੇ ਉਹ 100 ਵਾਰੀ ਸੋਚ ਕੇ ਚਲਾਊਗਾ ਕਿ ਮੇਰੇ ਪੇਰੈਂਟਸ ਦੇ ਉੱਤੇ ਨਾਲ ਹੋਊਗਾ। ਸੋ ਥੋੜੀ ਸਖਤਾਈ ਕਰਨੀ ਪੈਣੀ ਹੈ, ਕੰਟਰੋਲ ਹੋ ਸਕਦਾ ਔਰ ਇਹ ਹੋਊਗਾ।
ਇਹ ਨਿਸ਼ਾਨਾ ਤੁਹਾਡਾ ਅੰਮ੍ਰਿਤਪਾਲ ਬਾਠ ਤੇ ਹੈ?
ਨਹੀਂ ਜੀ, ਆਲ ਓਵਰ ਹੈ ਜੀ।
ਜੀ, ਆਲ ਓਵਰ ਹੈ। ਉਹ ਵੀ ਵਿੱਚ ਨੇ?
ਹਾਂਜੀ ਹਾਂਜੀ, ਆਲ ਓਵਰ ਜੀ, ਸਾਰੇ ਜਿੰਨੇ ਗੈਂਗਸਟਰਸ ਨੇ ਸਾਰਿਆਂ ਦਾ।
ਉਹ ਵੀ ਵਿੱਚ ਨੇ? ਹੂੰ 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 ਤੁਹਾਡੇ ਪ੍ਰਧਾਨ ਕਹਿੰਦੇ ਅਕਾਲੀ ਦਲ ਨੇ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ, ਪਰ ਉਹ ਕਹਿੰਦੇ ਅਸੀਂ ਤਾਂ ਗੈਂਗਸਟਰ ਨਹੀਂ।
ਮੈਂ ਆਲ ਓਵਰ ਦੀ ਗੱਲ ਕੀਤੀ, ਮੈਂ ਪਾਰਟਿਕੂਲਰਲੀ ਕਿਸੇ ਇੱਕ ਦੀ ਗੱਲ ਨਹੀਂ ਕਰ। ਦੇਖੋ ਜੀ, ਇਹਨਾਂ ਦੀਆਂ ਉਹਨੇ ਮੇਰੇ ਖਿਆਲ ਆਪਣਾ ਫੇਸਬੁੱਕ ਉਹਨੂੰ ਡਿਲੀਟ ਮਾਰਤੀ ਹੈ, ਉਹਦੇ ਤੇ ਪ੍ਰੋਪਰ ਵੀਡੀਓਜ਼ ਹੈਗੀਆਂ ਜੀ।
ਹੂੰ
ਜਦੋਂ ਇੱਥੇ ਸੋਨੂ ਦੇ ਨਾਲ ਉਹਦਾ ਜੋ ਚੱਲ ਰਿਹਾ ਸੀਗਾ, ਉਹਦਾ ਕਤਲ ਹੋਇਆ, ਉਹਨੇ ਉਸ ਕਤਲ ਤੋਂ ਬਾਅਦ ਉਹਦੀ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਟਾਈਪ ਲਿੱਤੀ ਹੈ ਉਹਨੇ, ਨੰਬਰ 1। ਨੰਬਰ 2, ਜਲੰਧਰ ਨਾਰਕੋਟਿਕਸ ਨੇ ਹੈਰੋਇਨ ਫੜੀ ਹੈ, ਉਹਦੇ 'ਚ ਇਹਦੀ ਇਨਵੋਲਵਮੈਂਟ ਦਿਖਾਈ ਗਈ ਹੈ, ਉਹਦੇ ਵਿੱਚ ਇਹਦੀ ਆਪ ਦੀ ਰਿਕਾਰਡਿੰਗ ਹੋਈ ਹੋਈ ਹੈ ਫੋਨ ਦੇ ਉੱਤੇ ਪਾਠ।
ਅੰਮ੍ਰਿਤਪਾਲ ਬਾਠ ਦੀ। ਹੂੰ
ਇੱਥੇ ਕੋਈ ਕਸੇਲ ਦਾ ਸੀਗਾ ਜੀ ਕੋਈ ਫੌਜੀ ਜਿਹੜਾ ਅਰੈਸਟ ਹੋਇਆ ਸੀਗਾ, ਨਾਰਕੋਟਿਕਸ ਵਾਲਿਆਂ ਨੇ ਚੱਕਿਆ ਸੀਗਾ।
ਜੀ। ਹੂੰ ਹੂੰ
ਉਹਦੇ ਫਾਦਰ ਨੂੰ ਜੋ ਦੱਸਦੇ ਆ ਲੋਕੀ, ਆਮ ਨਾਟ ਸ਼ੋਰ, ਮੈਂ ਲੋਕੀ ਦੱਸਦੇ ਆ ਕਿ ਉਹਦੇ ਫਾਦਰ ਨੂੰ ਕਿਡਨੈਪ ਕੀਤਾ ਸੀਗਾ ਅੰਮ੍ਰਿਤਪਾਲ ਨੇ, ਕਿ ਪੈਸੇ ਲੈਣੇ ਕੀਤੇ ਸੀਗੇ ਉਹਦੇ ਤੋਂ।
ਜੀ। ਜੀ। ਹੂੰ ਹੂੰ
ਉਹ ਰਿਕਾਰਡਿੰਗ ਉਹਦੇ ਫੋਨ ਤੇ ਸੀਗੀ ਤੇ ਜਦੋਂ ਨਾਰਕੋਟਿਕਸ ਵਾਲਿਆਂ ਨੇ ਇਹਨੂੰ ਅਰੈਸਟ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਜਿਹੜਾ ਸਮਾਨ ਆਇਆ ਨਾ ਉਹਦਾ ਹੀ ਹੈ, Amritpal singh ਬਾਠ ਦਾ ਹੀ ਹੈ। ਉਹਦੇ ਤੇ ਨਾਰਕੋਟਿਕਸ ਦੇ ਕੇਸ ਪ੍ਰੋਪਰ ਦਰਜ ਨੇ।
ਪਰ Virsa singh valtoha ਦੀ ਮੈਂ ਇੰਟਰਵਿਊ ਕਰਕੇ ਆਇਆ ਬੁਰਜ ਸਾਹਿਬ, ਉਹ ਕਹਿੰਦੇ ਸਮੈਕ ਇੱਥੇ ਤੁਸੀਂ ਲੈ ਕੇ ਆਏ, ਤੁਹਾਡਾ ਪਰਿਵਾਰ ਲੈ ਕੇ ਆਇਆ, ਤੁਹਾਡੇ ਫਾਦਰ ਸਾਹਿਬ ਤੇ ਉਹਨਾਂ ਨੇ ਸਵਾਲ ਚੁੱਕੇ।
ਹਾਂਜੀ, ਕਿਹਦੀ ਗੱਲ ਕਰਦੇ ਹੋ ਜੀ ਤੁਸੀਂ? Virsa singh valtoha, ਜਿਹਨੂੰ ਸਿੱਖ ਪੰਥ ਚੋਂ ਛਾਂਗਿਆ ਗਿਆ, ਕੱਢਿਆ ਹੋਇਆ ਉਹ ਬੋਲਦਾ। ਵਿਰਸੇ ਸਿੰਘ ਵਲਟੋਹਾ ਇੱਥੇ ਬਾਬਾ ਬੁੱਢਾ ਬੀੜ ਸਾਹਿਬ ਇੱਥੇ ਲੱਗਿਆ ਹੁੰਦਾ ਸੀ। ਉਹਦੀ ਹਿਸਟਰੀ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। Virsa singh valtoha ਕੀ ਬੋਲਦਾ, ਮੈਨੂੰ ਉਹਦੇ ਤੇ ਕੋਈ ਫਰਕ ਨਹੀਂ ਪੈਂਦਾ। ਠੀਕ ਹੈ ਜੀ। ਇਲੈਕਸ਼ਨਸ ਦੇ ਵਿੱਚ ਪਹਿਲੀ ਗੱਲ ਤਾਂ ਦੇਖੋ, ਸਾਡੇ ਸੰਸਕਾਰ ਸਿਖਾਉਂਦੇ ਆ ਜੇ ਕੋਈ ਇਸ ਦੁਨੀਆ 'ਚ ਨਾ ਹੋਵੇ ਨਾ ਤੇ ਉਹਦੇ ਖਿਲਾਫ ਬੋਲਣਾ ਨਹੀਂ ਚਾਹੀਦਾ। ਪਰ ਇਹਨਾਂ ਨੇ ਸਿਆਸਤ ਦਾ ਮਿਆਰ ਇੰਨਾ ਥੱਲੇ ਗੇਰਤਾ, ਮੈਨੂੰ ਹੈਰਾਨੀ ਹੁੰਦੀ ਹੈ। ਇਲੈਕਸ਼ਨਸ ਖੜਾ ਤਾਂ ਮੈਂ ਆ, ਮੇਰੇ ਤੇ ਤੁਸੀਂ ਉਸ ਇਨਸਾਨ ਤੇ ਕਿਚੜ ਖਿੱਚ ਰਹੇ ਹੋ, ਜਿਹੜੇ ਕਿਚੜ ਸੁੱਟ ਰਹੇ ਹੋ ਜਿਹੜੇ ਇਸ ਦੁਨੀਆ 'ਚ ਹੁਣ ਹੈ ਵੀ ਨਹੀਂ, ਪਹਿਲੀ ਗੱਲ। ਦੂਸਰੀ ਗੱਲ, ਜਿਹੜੀ ਉਹ ਕਹਿੰਦੇ ਕਿ ਉਹਦੀ ਡੈਥ ਜੇਲ੍ਹ 'ਚ ਹੋਈ ਸੀਗੀ, ਉਹਨਾਂ ਦੀ ਡੈਥ ਪੀਜੀਆਈ 'ਚ ਹੋਈ ਸੀ। Let me correct rectify that.
ਅੱਛਾ।
ਔਰ ਕਿਸੇ ਵੀ ਕੇਸ ਦੇ ਵਿੱਚ ਮੈਨੂੰ ਕੋਈ ਡਾਕੂਮੈਂਟ ਦਿਖਾ ਦੇਣ ਜਿਹਦੇ ਵਿੱਚ ਮੇਰੀ ਕਿਸੇ ਫੈਮਿਲੀ ਨੂੰ ਕੋਈ ਸਜ਼ਾ ਹੋਈ ਹੋਵੇ, ਫਿਰ ਮੈਂ ਉਹਦੇ ਉੱਤੇ ਗੱਲ ਕਰਾਂਗਾ। ਐਵੇਂ ਕਿੱਚੜ ਉਠਾਣ ਸੁੱਟਣਾ ਉਹਨਾਂ ਉੱਤੇ ਜਿਹੜੇ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਔਰ ਉਹ ਵੀ ਇਹੋ ਜਿਹਾ ਬੰਦਾ, ਹਨਾ, I don't care. ਮੇਰੇ ਖਿਆਲ ਨਾਲ ਤਾਂ
ਉਹ ਕਹਿੰਦੇ ਅਸੀਂ ਤਾਂ ਲੜਾਈ ਲੜਦੇ ਰਹੇ ਹਾਂ, ਮੈਂ ਤੇ ਹਰਮੀਤ ਸੰਧੂ, ਜਦੋਂ ਅਸੀਂ ਅਕਾਲੀ ਦਲ ਦੇ ਵਿੱਚ ਕਹਿੰਦੇ ਇਕੱਠੇ ਸੀ, ਅਸੀਂ ਦੋਨੋਂ ਨਸ਼ੇ ਦੇ ਖਿਲਾਫ ਲੜਾਈ ਲੜਦੇ ਰਹੇ ਹਾਂ।
ਕੌਣ?
Virsa singh valtoha ਤੇ Harmeet Singh Sandhu.
ਅੱਛਾ ਜੀ। 2022 ਦੀ ਇਲੈਕਸ਼ਨ ਦੇ ਵਿੱਚ ਜੀ Aam aadmi party ਨੇ ਜਿਹੜੇ ਇੱਥੇ ਕੈਂਪੇਨਿੰਗ ਕੀਤੀ ਸੀ ਉਹ ਕੱਢ ਕੇ ਦੇਖੋ। ਇਹਨਾਂ ਨੇ ਕਿਹਾ ਸੀਗਾ ਜੇ ਨਸ਼ਾ ਤੇ ਗੁੰਡਾਗਰਦੀ ਖਤਮ ਕਰਨੀ ਹੈ ਤੇ ਹਰਮੀਤ ਸਿੰਘ ਨੂੰ ਹਰਾ ਦਿਓ। ਹੁਣ ਉਹੀ ਹਰਮੀਤ ਸਿੰਘ ਹੈ ਜਿਨ੍ਹਾਂ ਨੂੰ ਹੁਣੇ ਲੈ ਕੇ ਕਹਿ ਰਿਹਾ ਕਿ ਜੇ ਨਸ਼ਾ ਬਾਕੀ ਰੰਗਲਾ ਪੰਜਾਬ ਬਣ ਗਿਆ, ਜੇ ਹੁਣ ਇੱਥੇਲੇ ਇੱਧਰਲੇ ਬੰਨੇ ਵੀ ਤੁਸੀਂ ਨਸ਼ਾ ਖਤਮ ਕਰਨਾ ਹੈ, ਪੰਜਾਬ 'ਚ ਨਸ਼ਾ ਖਤਮ ਹੋ ਗਿਆ, ਹੁਣ ਇੱਥੇ ਖਤਮ ਕਰਨਾ, ਹੁਣ ਹਰਮੀਤ ਸਿੰਘ ਨੂੰ ਵੋਟ ਪਾ ਦਿਓ।
ਉਹਦਾ ਸਿਸੋਦੀਆ ਸਾਹਿਬ ਕਹਿੰਦੇ ਮੰਨ ਲਓ ਭਗਵੰਤ ਮਾਨ ਸਾਹਿਬ ਸਾਰੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਲੱਗੇ ਹੋਏ ਨੇ, ਜੇ ਇੱਥੇ ਤੁਸੀਂ ਹੋਰ ਕੈਂਡੀਡੇਟ ਚੁਣ ਲਿਆ ਇੱਥੇ ਨਸ਼ਾ ਰਹਿ ਜਾਣਾ, ਪੰਜਾਬ ਚੋਂ ਖਤਮ ਹੋ ਜਾਣਾ।
ਹਾਂਜੀ, ਪਹਿਲੇ 2022 ਦੀ ਇਲੈਕਸ਼ਨ ਹੀ ਇਹਦੇ ਉੱਤੇ ਕਹਿ ਕੇ ਲੜੀ ਹੈ ਕਿ ਜੀ ਨਸ਼ਾ ਤੇ ਗੁੰਡਾਗਰਦੀ ਖਤਮ ਕਰਨੀ ਹੈ, ਹਰਮੀਤ ਨੂੰ ਹਰਾ ਦਿਓ।
ਬਾਕੀ ਸਾਰੇ ਕੈਂਡੀਡੇਟ ਇੱਥੇ ਨਸ਼ੇ ਵਾਲੇ ਹੀ ਨੇ।
ਹਾਂਜੀ,
ਬਾਕੀ ਸਾਰੇ ਕੈਂਡੀਡੇਟ ਇਹਦਾ ਮਤਲਬ ਨਸ਼ੇ ਵਾਲੇ ਹੀ ਨੇ।
ਦੇਖੋ ਜੀ, ਅਸੀਂ ਦੇਖੋ ਅਸੀਂ ਗੱਲ ਕਰ
ਇੱਕ ਪਾਰਟੀ ਦੀ ਗੱਲ ਨਾ ਕਰ ਲਈਏ, ਸਾਰੀਆਂ ਪਾਰਟੀਆਂ ਦੀ ਗੱਲ ਕਰ ਲਈਏ ਵੀ Aam aadmi party ਦਾ ਕੈਂਡੀਡੇਟ ਨਸ਼ਾ ਹਟਾ ਦੂ, ਬਾਕੀ ਸਾਰੇ ਲਾ ਦੇਣਗੇ।
ਦੇਖੋ ਜੀ, ਮੈਂ ਉਹਦੇ ਤੇ ਨਹੀਂ ਐ ਕਹਿ ਰਿਹਾ, ਮੈਂ ਤਾਂ ਇਹ ਕਹਿ ਰਿਹਾ ਕਿ 2022 ਦੇ ਵਿੱਚ Harmeet Singh ਸੰਧੂ ਦੇ ਬਾਰੇ Aam aadmi party ਭਗਵੰਤ ਮਾਨ ਹੀ ਇਹ ਕਹਿੰਦੇ ਸੀ, ਤੇ ਹੁਣ ਉਹੀ ਕੈਂਡੀਡੇਟ ਇਹਨਾਂ ਨੂੰ ਸਾਫ਼ ਸੁਥਰਾ ਹੋ ਗਿਆ। ਪਹਿਲੇ ਤਾਂ ਇਹਦੇ ਉੱਤੇ ਜਵਾਬ ਦੇਣ, ਉਹ ਦੇਣ, ਰਾਈਟ।
ਦੂਸਰੀ ਗੱਲ, ਜੇ ਮੈਂ ਗੱਲ ਕਰਦਾ Amritpal singh ਬਾਠ ਦੀ, ਮੈਂ ਜ਼ਿੰਦੇ ਬੰਦੇ ਦੀ ਗੱਲ ਕਰ ਰਿਹਾ ਭਾਜੀ, ਜੋ ਇਸ ਟਾਈਮ ਹੈਗਾ, ਜੋ ਇਸ ਟਾਈਮ ਹੈਰੋਇਨ ਦਾ ਕੰਮ ਕਰਦਾ ਹੈਗਾ, ਇੱਥੇ ਫਿਰੌਤੀਆਂ ਲੈਂਦਾ, ਮਾਵਾਂ ਦੇ ਪੁੱਤ ਮਾਰਦਾ ਹੈਗਾ।
ਅੰਮ੍ਰਿਤਪਾਲ ਬਾਠ।
ਬਿਲਕੁਲ ਜੀ, ਮਾਵਾਂ ਦੇ ਪੁੱਤ ਮਾਰਦਾ ਪਿਆ ਹੈਗਾ, ਸਾਡੀ ਭੈਣਾਂ ਦੇ ਸੁਹਾਗ ਉਜਾੜਦਾ ਪਿਆ ਹੈਗਾ।
ਹੂੰ
ਉਹ ਬਾਹਰ ਬੈਠਾ, ਉਹ ਕੀ ਭਗੌੜਾ ਕਿਉਂ ਹੋਇਆ ਹੋਇਆ ਹੋਵੇ?
ਹੂੰ
ਇੱਥੇ ਪੇਸ਼ ਨਹੀਂ ਕੋਈ ਇਹ ਗੱਲ ਹੈਗੀ ਤੇ ਆਪਣਾ ਇੱਥੇ ਪੇਸ਼ ਕਿਉਂ ਨਹੀਂ ਹੁੰਦਾ? ਕਿਉਂ ਬਾਹਰ ਭੱਜਿਆ ਹੋਇਆ ਹੈ? Let's face the law, law ਹੈਗਾ ਹੀ ਹੈ।
ਪਰ ਉਹ ਤਾਂ ਕਹਿੰਦੇ ਸਾਡੇ ਪਰਿਵਾਰ ਤੇ ਝੂਠੇ ਪਰਚੇ, ਜਿਹੜੇ ਅਕਾਲੀ ਦਲ ਦੇ ਕੈਂਡੀਡੇਟ ਕਹਿੰਦੇ ਨੇ, ਕਹਿੰਦੇ ਝੂਠੇ ਪਰਚੇ ਪਾ ਰਹੀ ਹੈ ਸਰਕਾਰ ਸਾਡੇ ਤੇ।
ਇਹ ਤਾਂ ਫਿਰ ਜੀ ਤੁਸੀਂ ਸਰਕਾਰ ਨੂੰ ਪੁੱਛੋ ਜੀ, ਰਾਈਟ, ਜਿਹੜੇ ਪਰਚੇ ਪਾ ਰਹੀ ਹੈ।
ਹੂੰ ਤੁਹਾਡੇ ਤੇ ਤਾਂ ਨਹੀਂ ਪਿਆ ਕੋਈ, congress ਤੇ ਤਾਂ ਨਹੀਂ ਪਿਆ?
ਦੇਖੋ ਜੀ, ਮੇਰੇ ਤੇ ਤਾਂ ਕੋਈ ਪਰਚਾ ਨਹੀਂ ਹੈਗਾ।
ਹੂੰ
ਦੇਖੋ, ਸਰਕਾਰਾਂ ਕਰਦੀਆਂ, ਇਹਦੇ 'ਚ ਮੈਂ ਡਿਨਾਈ ਵੀ ਨਹੀਂ ਕਰਦਾ।
ਹੂੰ ਹੂੰ
ਸਰਕਾਰਾਂ ਕਈ ਆਪਦੇ ਫਾਇਦਿਆਂ ਵਾਸਤੇ ਹਨਾ, ਦੂਸਰੇ ਨੂੰ ਨੱਪਣ ਵਾਸਤੇ ਕਈ ਤਰ੍ਹਾਂ ਦੀ ਗੰਦੀ ਰਾਜਨੀਤੀ ਹੋਈ ਹੋਈ ਹੈ, ਜਿਹਨੂੰ ਕਿ ਸੁਧਾਰਨ ਦੀ ਲੋੜ ਹੈਗੀ ਹੈ।
ਹੂੰ ਹੂੰ ਜੀ।
ਹਾਂਜੀ।
ਪੰਥਕ ਰਾਜਨੀਤੀ ਤੁਹਾਡਾ ਪੰਥਕ ਏਰੀਆ ਕਿਹਾ ਜਾਂਦਾ ਹੈ। mandeep singh ਖੜੇ ਨੇ, ਉਹਨਾਂ ਦਾ ਸਾਥ ਦੇ ਰਹੇ ਨੇ, Amritpal singh ਦੇ ਪਿਤਾ ਹੋ ਗਏ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੋ ਗਈ, ਹੋਰ ਪੰਥਕ ਧਿਰਾਂ ਨੇ ਜਿਹੜੀਆਂ, ਉਹ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਪੰਥਕ ਫੈਕਟਰ ਵੀ ਇਸ ਇਲਾਕੇ ਦੇ ਵਿੱਚ ਤੁਹਾਡੇ ਕਾਫੀ ਹੈ, ਕਿਉਂਕਿ ਇੱਥੋਂ ਹੀ Amritpal singh ਜਿੱਤ ਕੇ MP ਬਣਦੇ ਨੇ।
ਦੇਖੋ ਜੀ, ਸਾਡੀ ਇਹ ਧਰਤੀ ਪੀਰਾਂ ਗੁਰੂਆਂ ਦੀ ਧਰਤੀ ਹੈ ਇਹ,
ਹੂੰ
ਨੋ ਡਾਊਟ ਪੰਥਕ ਹੈਗੇ, ਰਾਈਟ, ਪਰ ਮੇਰਾ ਇਹ ਪਰਸਨਲ ਓਪੀਨੀਅਨ ਹੈਗੀ ਹੈ ਕਿ ਪੰਥ ਨੂੰ ਤੇ ਪੋਲਿਟਿਕਸ ਨੂੰ, ਪੰਥ ਨੂੰ ਪੋਲਿਟਿਕਸ ਦੇ ਵਿੱਚ ਨਹੀਂ ਲਿਆਉਣਾ ਚਾਹੀਦਾ।
ਹੂੰ
ਮੇਰਾ ਮੰਨਣਾ ਹੈ ਸਾਡਾ ਜਿਹੜਾ ਪੰਥ ਹੈ ਉਹ ਉੱਚਾ ਤੇ ਸੁੱਚਾ ਹੈ। ਕਰਨੀ ਤੁਸੀਂ ਰਾਜਨੀਤੀ ਹੈ, ਆਪਾਂ ਕਿਉਂ ਆੜ ਲੈਂਦੇ ਹਾਂ ਪੰਥ ਦੀ ਜਾਂ ਗੁਰੂ ਗ੍ਰੰਥ ਸਾਹਿਬ ਦੀ? ਕਿੱਦਾਂ ਡਿਫਾਈਨ ਕਰਦੇ ਹੈ ਇਹ ਕਿ ਅਸੀਂ ਪੰਥਕ ਜਿਹੜੇ ਖੜੇ ਆ, ਅਸੀਂ ਪੰਥਕ ਜ਼ਿਆਦੇ ਹਾਂ ਤੇ ਤੁਸੀਂ ਘੱਟ ਹੋ, ਮੈਂ ਘੱਟ? How do you define it?
ਹੂੰ
ਇਹਨਾਂ ਨੂੰ ਕਲੀਅਰ ਕਰਨਾ ਚਾਹੀਦਾ।
ਜੀ।
Politics is about the issues ਲੋਕਾਂ ਦੇ, ਰਾਈਟ?
ਹੂੰ ਜੀ।
ਜਿਹੜਾ ਪੰਥ ਹੈ ਸਾਡਾ ਉਹ ਬੜਾ ਉੱਚਾ ਤੇ ਸੁੱਚਾ।
ਹੂੰ
ਮੇਬੀ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਮੇਰੇ ਮਦਰ ਸ਼ਾਇਦ ਵੱਧ ਪਾਠ ਕਰਦੇ ਹੋ, ਉਹ ਕਰਦੇ ਵੀ, ਠੀਕ ਹੈ।
ਹੂੰ ਅੱਛਾ। ਹੂੰ
ਮੇਬੀ ਤੁਸੀਂ ਜ਼ਿਆਦਾ ਕਰਦੇ ਹੋ, ਤੁਹਾਡੇ ਮਦਰ ਫਾਦਰ ਜ਼ਿਆਦਾ ਕਰਦੇ।
ਹੂੰ
How do you define ਕਿ ਇਹ ਪੰਥਕ ਘੱਟ ਹੈ? ਹਰ ਸਿੱਖ ਜਿਹੜਾ ਗੁਰੂ ਗ੍ਰੰਥ ਨੂੰ ਮੰਨਦਾ ਉਹ ਪੰਥਕ ਹੈ।
ਹੂੰ
ਤੁਸੀਂ ਕਿੱਦਾਂ ਡਿਫਾਈਨ ਕਰਦੇ ਹੋ ਕਿ ਇਹ ਘੱਟ ਹੈ ਤੇ ਮੈਂ ਵੱਧ ਹਾਂ?
ਹੂੰ ਪਰ ਬੁਰਜ ਸਾਹਿਬ, ਉਹ congress ਤੇ ਸਵਾਲ ਚੁੱਕ ਦਿੰਦੇ ਨੇ, ਉਹ ਕਹਿੰਦੇ 1984 ਦੇ ਵਿੱਚ congress ਨੇ ਦਰਬਾਰ ਸਾਹਿਬ ਤੇ ਫੌਜ ਚੜਾਈ। ਤੁਹਾਨੂੰ ਤਾਂ ਇਹ ਇਸ ਤੇ ਲੈ ਲੈਂਦੇ ਨੇ ਨਾ।
ਬਿਲਕੁਲ, ਚਲੋ ਮੈਂ ਇਹਦੇ ਤੇ ਹੀ ਆ ਜਾਂਦਾ ਜੀ। ਜੋ ਹੋਇਆ ਗਲਤ ਹੋਇਆ,
ਹੂੰ
ਠੀਕ ਹੈ ਜੀ, ਜੋ ਹੋਇਆ ਗਲਤ ਹੋਇਆ, ਮੈਂ ਵੀ ਉਹਨੂੰ ਗਲਤ ਠਹਿਰਾਨਾ ਉਹਨੂੰ।
ਹੂੰ
ਪਰ ਮੇਰਾ ਇੱਕ ਸਵਾਲ ਵੀ ਹੈ ਭਾਜੀ, ਕੀ ਇਹਦੇ 'ਚ ਇਕੱਲੀ congress ਦੋਸ਼ੀ ਸੀ?
ਕੀ ਇਹਦੇ ਚ ਬਾਦਲ ਦੋਸ਼ੀ ਨਹੀਂ ਸੀਗਾ? ਉਦੋਂ ਇੱਕ ਨਾਰਾ ਚੱਲਿਆ ਸੀਗਾ, ਸਿੱਖ ਕੌਮ ਕੇ ਤੀਨ ਗੱਦਾਰ, ਬਾਦਲ, ਟੌਹੜਾ, ਲੌਂਗੋਵਾਲ, ਰਾਈਟ?
ਜੀ।
ਨੰਬਰ 1।
ਹੂੰ।
ਨੰਬਰ 2, ਅਡਵਾਨੀ ਜੀ ਨੇ ਬੁੱਕ ਲਿਖੀ ਹੈ ਇਨ ਵਿਚ ਹੀ ਹੈਜ਼ ਰਿਟਨ, ਉਹਨਾਂ ਨੇ ਲਿਖਿਆ ਕਿ ਅਸੀਂ ਆਪੋਜੀਸ਼ਨ ਤੇ ਸੀਗੇ ਤੇ ਅਸੀਂ ਇੰਦਰਾ ਗਾਂਧੀ ਤੇ ਬੜਾ ਪ੍ਰੈਸ਼ਰ ਪਾਇਆ ਸੀਗਾ ਕਿ ਤੂੰ ਇਹਦੇ ਤੇ ਕਾਰਵਾਈ ਕਰ।
ਜੀ।
ਕੀ ਗੱਲ, ਉਹ ਦੋਸ਼ੀ ਨਹੀਂ?
ਹੂੰ।
ਤੀਸਰੀ ਗੱਲ ਭਾਜੀ, ਜੋ congress ਨੇ ਜਿਹੜੇ ਲੀਡਰਸ ਨੇ ਕੀਤਾ ਸੀਗਾ, ਉਹ ਹੁਣ ਇਸ ਦੁਨੀਆ 'ਚ ਨਹੀਂ ਰਹੇ, ਹਨਾ?
ਜੀ। ਹੂੰ। ਹੂੰ।
ਜੇ ਉਹਦੇ ਬੇਟੇ ਨੇ ਕੁਝ ਗਲਤ ਕੀਤਾ ਸੀਗਾ, ਉਹ ਵੀ ਇਸ ਦੁਨੀਆ 'ਚ ਨਹੀਂ ਰਹੇ।
ਉਹ ਗਲਤ ਸੀ।
ਰਾਹੁਲ ਜੀ ਓਪਨਲੀ ਅਬਰੋਡ ਗਏ ਸੀਗੇ, ਉਹਨਾਂ ਨੇ ਐਕਸੈਪਟ ਕੀਤਾ ਕਿ ਜੋ ਇਹ ਹੋਇਆ ਸੀਗਾ ਇਹ ਗਲਤ ਹੋਇਆ।
ਹੂੰ। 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 ਹੂੰ।
ਦਰਬਾਰ ਸਾਹਿਬ ਆ ਕੇ ਜੋੜਿਆਂ ਦੀ ਸੇਵਾ ਕਰ ਚੁੱਕੇ ਉਹ, ਜੂਠੇ ਬਰਤਨਾਂ ਦੀ ਸੇਵਾ ਉਹ ਕਰ ਚੁੱਕੇ ਹੋਏ, ਰਾਈਟ?
ਜੀ। ਹੂੰ। ਹੂੰ।
ਇਹ ਕਿੱਥੇ ਦਾ ਲਾਅ ਹੈਗਾ ਕਿ ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ, ਉਹਦੇ ਪੋਤਰਿਆਂ ਤੱਕ ਉਹਨੂੰ ਸਜ਼ਾ ਮਿਲਣੀ ਚਾਹੀਦੀ?
ਕਹਿੰਦੇ ਮਾਫੀ ਮੰਗ ਲੈਂਦੇ, ਰਾਹੁਲ ਗਾਂਧੀ ਇੱਥੇ ਆਏ ਸੀ, ਦਰਬਾਰ ਸਾਹਿਬ ਆ ਕੇ ਮਾਫੀ ਮੰਗ ਲੈਂਦੇ ਕਹਿੰਦੇ।
ਮੰਗੀ ਹੈ ਜੀ, ਕਿੰਨੀ ਵਾਰੀ ਹੋਰ ਮੰਗਾਂਗੇ? ਮੰਗੀ ਲਈ ਜੀ। ਦੇਖੋ, ਜਦੋਂ congress ਸੀਗੀ ਤੇ ਚਾਹੇ ਆਪਣੇ ਆਪ ਪ੍ਰਧਾਨ ਮੰਤਰੀ ਬਣ ਸਕਦੇ ਸੀਗੇ, ਪਰ ਕਿਹਨੂੰ ਬਣਾਇਆ ਇਹਨਾਂ ਨੇ?
ਹੂੰ। ਹੂੰ। ਹੂੰ।
ਮਨਮੋਹਨ ਸਿੰਘ ਨੂੰ ਬਣਾਇਆ, ਇੱਕ ਸਰਦਾਰ ਨੂੰ ਬਣਾਇਆ ਔਰ 10 ਸਾਲ ਬਣਾਇਆ ਸਰ।
ਹੂੰ।
ਮਾਫੀ ਮੰਗੀ ਲਈ, ਜੋ ਦਰਬਾਰ ਸਾਹਿਬ ਆ ਕੇ ਜੋੜਿਆਂ ਦੀ ਸੇਵਾ ਕਰ ਲਈ, ਦੂਜੀ ਸੇਵਾਵਾਂ ਕਰ ਲਈਆਂ, ਬਾਹਰ ਓਪਨਲੀ ਅਬਰੋਡ ਜਾ ਕੇ ਇੰਟਰਨੈਸ਼ਨਲ ਮੀਡੀਆ ਅੱਗੇ ਐਕਸੈਪਟ ਕੀਤਾ ਕਿ ਜੋ ਹੋਇਆ ਗਲਤ ਹੋਇਆ। ਹੋਰ ਕੀ ਭਾਜੀ ਕਰ ਸਕਦੇ ਹਾਂ?
Amritpal singh ਦੇ ਪਿਤਾ ਤੇ ਤੁਸੀਂ ਬੋਲਦੇ ਹੋ ਵੀ ਪਹਿਲਾਂ ਡਿੰਪਾ ਦਾ ਸਾਥ ਦਿੰਦੇ ਰਹੇ ਨੇ, congress ਦੇ ਵਿੱਚ ਰਹੇ ਨੇ, ਵੀ ਹੁਣ ਪੰਥਕ ਬਣੇ ਫਿਰਦੇ ਨੇ।
ਹਾਂਜੀ। ਹਾਂਜੀ।
ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ? ਡਿੰਪਾ ਸਾਹਿਬ ਨਾਲ ਕੋਈ ਗੱਲਬਾਤ ਕਰ ਲੈਣੀ ਸੀ ਵੀ ਸਾਡਾ ਸਾਥ ਦੇ ਦੇਣ।
ਕਿੰਨਾ ਦਾ?
ਤੁਹਾਡਾ।
ਨਹੀਂ, ਦੇਖੋ ਜੀ, ਇਹ ਮੇਰੀ ਸਟੇਟਮੈਂਟ ਨਹੀਂ ਹੈਗੀ ਸਰ, ਇਹ ਉਹਦੇ ਫਾਦਰ ਦੀ ਖੁਦ ਦੀ ਸਟੇਟਮੈਂਟ ਹੈ, ਠੀਕ ਹੈ ਜੀ।
ਹੂੰ। ਹੂੰ।
ਮੇਰਾ ਮੰਨਣਾ, ਮੇਰੀ ਇਹ ਪਰਸਨਲ ਥਿੰਕਿੰਗ, ਫਿਰ ਮੈਂ ਤੁਹਾਨੂੰ ਦੁਬਾਰਾ ਕਹਿੰਦਾ, ਮੇਰਾ ਬਿਆਨ ਸਮਝਿਓ।
ਹੂੰ। ਹੂੰ।
ਮੇਰੇ ਹਿਸਾਬ ਦੇ ਨਾਲ ਜੇ ਸਰਕਾਰ ਨੇ ਭਾਈ ਸਾਹਿਬ ਨੂੰ ਬਾਹਰ ਹੀ ਨਹੀਂ ਸੀ ਕੱਢਣਾ, ਫਿਰ ਉਹਨਾਂ ਨੂੰ ਇਲੈਕਸ਼ਨ ਲੜਨ ਦੀ ਪਰਮਿਸ਼ਨ ਕਿਉਂ ਦਿੱਤੀ? ਤੇ ਜੇ ਲੋਕਾਂ ਨੇ ਫਤਵਾ ਦਿੱਤਾ ਸੀ, ਫਿਰ ਭਾਈ ਸਾਹਿਬ ਨੂੰ ਛੱਡ ਦੇਣਾ ਚਾਹੀਦਾ ਸੀਗਾ।
ਹੂੰ। ਛੱਡਣਾ ਚਾਹੀਦਾ ਸੀ।
ਫਿਰ ਛੱਡਣਾ ਚਾਹੀਦਾ ਸੀਗਾ ਜਦੋਂ ਫਤਵਾ ਮਿਲ ਗਿਆ।
ਹੂੰ।
ਸਾਡਾ Tarn Taran ਹਲਕੇ ਵਾਲਿਆਂ ਦਾ ਕੀ ਗਲਤੀ ਹੈ ਇਹਦੇ ਵਿੱਚ, ਕੀ ਕਸੂਰ ਹੈ ਇਹਦੇ ਵਿੱਚ?
ਹੂੰ।
ਉਹਨਾਂ ਨੂੰ ਅੰਦਰ ਰੱਖਣ ਦੇ ਨਾਲ ਭਾਜੀ ਨਾ ਸਾਡੇ Tarn Taran ਦੇ ਇਸ਼ੂਜ਼ ਪਾਰਲੀਮੈਂਟ 'ਚ ਉੱਠ ਸਕੇ, ਕੋਈ ਚੱਕ ਸਕਿਆ।
ਹੂੰ।
ਮੈਂਬਰ ਆਫ ਪਾਰਲੀਮੈਂਟ ਦਾ ਜਿਹੜਾ ਫੰਡ ਆਂਦਾ ਹੈਗਾ ਹਲਕੇ ਵਾਸਤੇ ਸਾਡੇ, ਉਹ ਵੀ ਨਹੀਂ ਆ ਸਕਿਆ।
ਹੂੰ। ਹੂੰ।
ਸਾਡਾ ਕੀ ਕਸੂਰ ਇਹਦੇ ਵਿੱਚ?
ਹੂੰ।
ਤੁਸੀਂ ਤਾਕੀਦ ਕਰਦੇ ਹੋ ਵੀ ਉਹਨਾਂ ਨੂੰ ਛੱਡਣਾ ਚਾਹੀਦਾ?
ਦੇਖੋ, ਮੈਂ ਫੇਰ ਕਹਿ ਰਿਹਾ, ਜਾਂ ਤਾਂ ਗਵਰਨਮੈਂਟ ਉਹਨੂੰ ਪਰਮਿਸ਼ਨ ਨਾ ਦੇ।
ਜੀ, ਜੇ ਪਰਮਿਸ਼ਨ ਦੇਤੀ ਤਾਂ ਹੁਣ ਛੱਡਣਾ ਚਾਹੀਦਾ।
ਜੇ ਦਿੱਤੀ ਤੇ ਫਤਵਾ ਮਿਲਿਆ ਤੇ ਫਿਰ ਰਿਲੀਜ਼ ਕਰਨਾ ਚਾਹੀਦਾ ਸੀ।
ਹੂੰ ਹੂੰ ਜੀ, ਕੀ ਕਹੋਗੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਤਾਂ ਅਪੀਲ ਇੱਕੋ ਹੈ ਜੀ, ਹੱਥ ਜੋੜ ਕੇ ਸਾਰਿਆਂ ਅੱਗੇ ਕਿ ਵੋਟ ਪਾਓ,
ਹੂੰ
ਕਿਉਂਕਿ ਗੈਂਗਸਟਰਿਜ਼ਮ ਮਾਹੌਲ ਬਹੁਤ ਖਰਾਬ ਹੋ ਚੁੱਕਿਆ, ਜਿਹਨੂੰ ਨੱਥ ਪਾਉਣ ਦੀ ਸਖਤ ਜ਼ਰੂਰਤ ਹੈ।
ਹੂੰ ਹੂੰ
ਅਸੀਂ ਮਾਹੌਲ ਨੂੰ ਇੱਕ ਮਹੀਨੇ 'ਚ ਠੀਕ ਕਰਾਂਗੇ। congress ਪਾਰਟੀ ਨੂੰ ਵੋਟ ਕਰੋ, ਸਪੋਰਟ ਕਰੋ ਤੇ ਆਪਣੀ ਵੋਟ ਜ਼ਰੂਰ ਪਾਓ।
ਹੂੰ ਧੰਨਵਾਦ ਸਰ ਜੀ, ਧੰਨਵਾਦ ਜੀ ਸਮਾਂ ਦੇ ਲਈ।
ਮਿਹਰਬਾਨੀ, thank you ਜੀ।